ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫਿਰ ਇੱਕ ਨਵੀਂ ਵੀਡੀਓ ਵਿੱਚ। ਅੱਜ ਆਪਾਂ ਇਸ ਵੀਡੀਓ ਵਿੱਚ ਜੋ ਅੱਜ ਕੱਲ੍ਹ ਦੇ ਹਾਲਾਤ ਚੱਲ ਰਹੇ ਨੇ, ਉਹਨਾਂ ਦੇ ਉੱਪਰ ਗੱਲਬਾਤ ਕਰਾਂਗੇ। ਜਿਵੇਂ ਕਿ ਤੁਸੀਂ ਆਮ ਹੀ ਨਿਊਜ਼ ਚੈਨਲਾਂ ਉੱਪਰ ਦੇਖਿਆ ਹੋਣਾ, ਪਹਿਲੋਂ ਜੋਤੀ ਮਲਹੋਤਰਾ, ਜਿਹੜੀ ਕਿ ਹਰਿਆਣੇ ਦੀ ਰਹਿਣ ਵਾਲੀ ਸੀ, ਪਾਕਿਸਤਾਨ ਦੇ ਨਾਲ ਉਹਦੇ ਸਬੰਧ ਨਿਕਲੇ, ਉਹ ਭਾਰਤ ਦੀ ਇਨਫੋਰਮੇਸ਼ਨ ਪਾਕਿਸਤਾਨ ਨੂੰ ਪਾਸ ਕਰ ਰਹੀ ਸੀ। ਉਸ ਤੋਂ ਬਾਅਦ ਅੱਜ ਕੱਲ੍ਹ ਹੀ ਇੱਕ ਹੋਰ ਜਾਨ ਮਾਹਲ ਦੇ ਨਾਮ ਤੇ ਯੂਟਿਊਬਰ ਰੋਪੜ ਦੇ ਵਿੱਚ, ਜਿਹੜਾ ਕਿ ਉਦੋਂ ਜੋਤੀ ਮਲਹੋਤਰਾ ਦੇ ਨਾਲ ਹੀ ਪਾਕਿਸਤਾਨ ਦੋ ਤਿੰਨ ਵਾਰੀ ਗਿਆ, ਉਹਦੇ ਵੀ ਸਬੰਧ ਜਿਹੜੇ ਪਾਕਿਸਤਾਨ ਦੇ ਨਾਲ ਜ਼ਾਹਰ ਹੋ ਰਹੇ ਨੇ। ਦੋਸਤੋ, ਆਪਾਂ ਗੱਲ ਕਰਾਂਗੇ ਦੇਸ਼ ਦੀ ਅਖੰਡਤਾ ਵਾਸਤੇ, ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਬੜੇ ਬੜੇ ਦੇਸ਼ ਭਗਤਾਂ ਨੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਆਪਣੀਆਂ ਛੋਟੀਆਂ ਉਮਰਾਂ ਦੇ ਵਿੱਚ ਹੀ ਦੇਸ਼ ਦੇ ਹੱਕ ਵਿੱਚ ਜਾਨ ਵਾਰ ਦਿੱਤੀ ਤੇ ਦੇਸ਼ ਨੂੰ ਜਿਹੜੀ ਆਂਚ ਨਹੀਂ ਆਉਣ ਦਿੱਤੀ। ਕਈ ਸੂਰਬੀਰ ਹੋਏ ਨੇ ਆਰਮੀ ਦੇ ਵਿੱਚ, ਜਿਨ੍ਹਾਂ ਨੇ ਕਿ 72-72 ਘੰਟੇ ਚਾਈਨਾ ਦੀ ਪੂਰੀ ਫੋਰਸ ਜਿਹੜੀ ਬਾਰਡਰ ਤੇ ਰੋਕੀ ਰੱਖੀ। ਬੜੇ ਬੜੇ ਸੂਰਬੀਰ ਹੋਏ ਨੇ, ਜਿਨ੍ਹਾਂ ਦੇ ਅੱਜ ਕੱਲ੍ਹ ਉੱਥੇ ਨਾਮ ਦੇ ਗੁਰਦੁਆਰਾ ਸਾਹਿਬ ਬਣੇ ਨੇ, ਹਾਲੇ ਵੀ ਉਹ ਆਰਮੀ ਨੂੰ ਦਿਸ਼ਾ ਨਿਰਦੇਸ਼ ਜਿਹੜੇ ਦਿੰਦੇ ਨੇ। ਦੇਖ ਲਓ ਦੋਸਤੋ, ਗੱਲ ਸੋਚਣ ਵਾਲੀ ਆ ਵੀ ਉਹ ਸਵਰਗਵਾਸ ਹੋ ਕੇ ਵੀ ਜਿਹੜਾ ਦੇਸ਼ ਦੀ ਸੇਵਾ ਉਹਨਾਂ ਦੀ ਆਤਮਾ ਕਰਦੀ ਰਹੀ, ਕਰਦੀ ਆ ਰਹੀ ਹੈ, ਕਰਦੀ ਰਹੀ ਹੈ। ਤੇ ਆਪਾਂ ਜਿੰਦੇ ਜਾਗਦੇ ਹੀ ਆਪਣੇ ਦੇਸ਼ ਨਾਲ ਗੱਦਾਰੀ ਕਰ ਰਹੇ ਹਾਂ। ਬਹੁਤ ਹੀ ਮਾੜੀ ਗੱਲ ਹੈ। ਅਜਿਹਾ ਇੱਕ ਨੰਗ ਮੁਲਕ ਵਾਸਤੇ ਆਪਾਂ ਜਿਹੜਾ ਆਪਣੇ ਦੇਸ਼ ਦੀ ਜਿਹੜੀ ਸੁਰੱਖਿਆ ਉਹਨੂੰ ਖਤਰੇ 'ਚ ਪਾ ਰਹੇ ਹਾਂ। ਤੁਹਾਡੇ ਇੱਕ ਇੱਕ ਦੋ ਦੋ ਲੀਕੇਜ ਦੇਣ ਦੇ ਨਾਲ ਪਤਾ ਨਹੀਂ ਕਿੱਡੀ ਕੁ ਦੇਸ਼ ਨੂੰ ਢਾਹ ਲੱਗ ਸਕਦੀ ਹੈ। ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਅਜਿਹੀਆਂ ਹਰਕਤਾਂ ਕਰਦਿਆਂ ਹੋਇਆਂ, ਇੱਕ ਚੰਦ ਪੈਸਿਆਂ ਬਦਲੇ। ਪੈਸਾ ਤਾਂ ਕਹਿੰਦੇ ਕੰਜਰਾਂ ਕੋਲ ਵੀ ਬਹੁਤ ਹੁੰਦਾ। ਅਜਿਹੀ ਹਰਕਤ ਕਰਨ ਵਾਸਤੇ ਅਜਿਹੀ ਹਰਕਤ ਕਰਦਿਆਂ ਉਹਨਾਂ ਲੋਕਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਜਿਹੜੇ ਐਡੇ ਖੁਸ਼ਹਾਲ, ਐਡੇ ਵੱਡੇ ਦੇਸ਼ ਦੀ ਜਿਹੜੀ ਲੀਕੇਜ ਸੁਰੱਖਿਆ ਨੂੰ ਸੰਨ੍ਹ ਲਾ ਰਹੇ ਇੱਕ ਛੋਟੇ ਜਿਹੇ ਦੇਸ਼ ਵਾਸਤੇ। ਕੀ ਉਹ ਤੁਹਾਨੂੰ ਦੇ ਦੇਣਗੇ? 10 ਲੱਖ ਦੇ ਦੇਣਗੇ, 5 ਲੱਖ ਦੇ ਦੇਣਗੇ? ਅੱਵਲ ਤੇ ਇੰਨੇ ਪੈਸੇ ਦੇਣੇ ਨਹੀਂ ਉਹਨਾਂ ਨੇ। ਤੁਸੀਂ ਆਪਣੇ ਦੇਸ਼ ਨਾਲ ਗੱਦਾਰੀ ਕਰ ਰਹੇ ਹੋ। ਫਿਰ ਆਪਣੇ ਸੋਸ਼ਲ ਮੀਡੀਆ 'ਤੇ ਬੱਚੇ ਜਾਂ ਚੰਗੇ ਭਲੇ ਵੀ ਕਰਨ ਲੱਗ ਪੈਂਦੇ ਜੀ, ਐਵੇਂ ਫੜ ਲਿਆ ਜੀ, ਐਵੇਂ ਫੜ ਲਿਆ ਜੀ, ਕੋਈ ਗੱਲਬਾਤ ਨਹੀਂ, ਐਵੇਂ ਫੜੀ ਜਾਂਦੇ ਆ। ਦੋਸਤੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਸਾਨੂੰ ਬਹੁਤ ਹੀ ਧਿਆਨ ਦੇ ਨਾਲ ਚੱਲਣਾ ਪੈਂਦਾ। ਪਰ ਤੁਹਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਤੁਹਾਡਾ ਜਿਹੜਾ ਮੋਬਾਈਲ ਉਹ ਹੈਕ ਹੋ ਜਾਂਦਾ। ਹੈਕਰਸ ਜਿਹੜੇ ਬੜੇ ਬੜੇ ਤਕੜੇ ਨੇ ਦੇਸ਼ ਦੇ, ਜਿਹੜੇ ਸਾਡੇ ਦੇਸ਼ ਦੇ ਗੱਦਾਰ ਮੁਲਕ ਨੇ, ਉਹ ਇਸੇ ਕੰਮ 'ਤੇ ਲੱਗੇ ਹੋਏ, ਕਿਸੇ ਨਾ ਕਿਸੇ ਤਰ੍ਹਾਂ ਹਿੰਦੁਸਤਾਨ ਨੂੰ ਢਾਹ ਲਾਈ ਜਾਵੇ, ਭਾਰਤ ਨੂੰ ਢਾਹ ਲਾਈ ਜਾਵੇ। ਸਾਨੂੰ ਇਹਨਾਂ ਹੈਕਰਸ ਤੋਂ ਆਪਣੇ ਮੋਬਾਈਲਾਂ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਚਲਾਉਣਾ ਚਾਹੀਦਾ। ਆਏ ਦਿਨ YouTube 'ਤੇ ਕੋਈ ਨਾ ਕੋਈ ਵੀਡੀਓ ਹੁੰਦੀ ਹੈ, ਉਹਨੂੰ ਦੇਖ ਲਿਆ ਕਰੋ ਤਾਂ ਕਿ ਕਿਸ ਤਰ੍ਹਾਂ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ। ਦੋਸਤੋ, ਗੱਲ ਕਰਦੇ ਹਾਂ, ਅੱਜ ਕੱਲ੍ਹ ਕੋਈ 10-11 ਸਾਲ ਦੀ ਉਮਰ ਤੋਂ ਹੀ ਬੱਚੇ ਜਿਹੜੇ ਉਹ ਐਂਡਰਾਇਡ ਫੋਨ ਦੀ ਵਰਤੋਂ ਕਰ ਰਹੇ ਨੇ। ਕਈ ਵਾਰੀ ਦੋਸਤੋ, ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਸਾਡਾ ਜਿਹੜਾ ਫੋਨ ਉਹ ਹੈਕ ਹੋ ਗਿਆ। ਆਪਾਂ ਨੂੰ ਕੋਈ ਕਾਲ, ਕੋਈ ਮੇਲ, ਕੋਈ ਮੈਸੇਜ ਕੋਈ ਆਉਂਦਾ। ਜਿਹੜੇ 18 ਸਾਲ ਤੋਂ ਉੱਪਰ ਬੱਚੇ ਹੁੰਦੇ, ਉਹਨਾਂ ਨੂੰ ਵੀ ਇਸ ਚੀਜ਼ ਲਈ ਬਹੁਤ ਉਕਸਾਇਆ ਜਾਂਦਾ, ਕਿਉਂਕਿ ਜ਼ਿਆਦਾਤਰ ਜਿਹੜੇ ਬੱਚੇ ਆ ਉਹ ਪੈਸੇ ਵਾਸਤੇ ਵੀ ਉਕਸਾਏ ਜਾਂਦੇ ਨੇ, ਪੈਸੇ ਦੇ ਲਾਲਚ ਵਿੱਚ ਵੀ ਆ ਜਾਂਦੇ ਨੇ। ਅਤੇ ਕਈ ਵਾਰੀ ਬੱਚਿਆਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਸਾਡਾ ਜਿਹੜਾ ਫੋਨ ਹੈਕ ਕਰ ਲਿਆ ਹੈਕਰ ਨੇ। ਕੋਈ ਕੁੜੀ ਜਾਂ ਕੋਈ ਇਸ ਤਰ੍ਹਾਂ ਦੀ ਚਾਲ ਚੱਲ ਕੇ ਤੁਹਾਡੀ ਫੇਸਬੁੱਕ 'ਤੇ, ਤੁਹਾਡੇ WhatsApp 'ਤੇ ਤੁਹਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੀ ਆ। ਦੋਸਤੋ, ਆਪਾਂ ਇਹ ਨਹੀਂ ਹੈ, ਕਈ ਕਹਿ ਦਿੰਦੇ ਜੀ ਜਿਹੜਾ ਉਹ ਮਿਲਟਰੀ ਦੀ ਲੀਕੇਜ ਕਿੱਦਾਂ ਹੋ ਗਈ, ਉਹਨਾਂ ਦੇ ਅੰਦਰਲੇ ਖਾਤੇ ਕਿੱਦਾਂ ਹੋ ਗਏ, ਉਹਨਾਂ ਦੇ ਹਥਿਆਰਾਂ ਬਾਰੇ ਕਿੱਦਾਂ ਪਤਾ ਲੱਗ ਗਿਆ, ਉਹ ਤਾਂ ਅੰਦਰਲਿਆਂ ਨੂੰ ਪਤਾ ਹੋਊ। ਦੋਸਤੋ, ਇੱਦਾਂ ਨਹੀਂ ਹੁੰਦਾ। ਬੜੀ ਸੋਚਣ ਵਾਲੀ ਗੱਲ ਆ। ਕਈ ਵਾਰੀ ਕੁਛ ਇੱਦਾਂ ਦੇ ਏਰੀਏ ਦੇ ਵਿੱਚ ਤੁਸੀਂ ਰਹਿ ਰਹੇ ਹੁੰਦੇ ਹੋ, ਫਰਜ਼ ਕਰ ਲਓ ਤੁਹਾਡੇ ਏਰੀਏ ਵਿੱਚ ਕੋਈ ਅਜਿਹਾ ਪੁਲ ਹੈ ਜਿਹੜਾ ਕਿ ਜਿਸ ਉੱਪਰ ਦੀ ਜਦੋਂ ਵੀ ਲੜਾਈ ਲੱਗੇਗੀ, ਉਹ ਸਾਰੀ ਸੈਨਾ ਸਭ ਤੋਂ ਜਲਦੀ ਉਸ ਪੁਲ ਰਾਹੀਂ ਬਾਰਡਰ 'ਤੇ ਪਹੁੰਚ ਸਕਦੀ ਹੈ। ਜਾਂ ਫਿਰ ਤੁਹਾਡੇ ਏਰੀਏ ਵਿੱਚ ਕੋਈ ਡਿਫੈਂਸ ਦੇ ਹਥਿਆਰ ਬਣਦੇ ਹੋ ਸਕਦੇ ਆ, ਜਾਂ ਫਿਰ ਕੋਈ ਡਿਫੈਂਸ ਦਾ ਅਸਲਾ ਹੋ ਸਕਦਾ, ਜਾਂ ਫਿਰ ਕੋਈ ਤਕੜੀ ਫੈਕਟਰੀ ਜਿਹੜੀ ਹੋ ਸਕਦੀ ਆ ਜਿਸ ਦੇ ਨੁਕਸਾਨ ਨਾਲ ਦੇਸ਼ ਨੂੰ ਢਾਹ ਲੱਗਦੀ ਹੋਵੇ। ਦੋਸਤੋ, ਜਦੋਂ ਤੁਹਾਡਾ ਫੋਨ ਹੈਕ ਕਰ ਲੈਂਦੇ ਆ, ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਆ, ਗੱਲਾਂ ਬਾਤਾਂ 'ਚ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਤੁਸੀਂ ਜਸੂਸੀ ਕਿੱਦਾਂ ਕਰ ਜਾਂਦੇ ਹੋ।
ਤੁਹਾਨੂੰ ਗੱਲਾਂ ਗੱਲਾਂ ਦੇ ਵਿੱਚ ਹੋਰ ਗੱਲਾਂ 'ਤੇ ਉਹਨਾਂ ਨੇ ਪੁੱਛ ਲੈਣਾ, ਅੱਛਾ ਤੁਸੀਂ ਕਿੱਥੇ ਰਹਿ ਰਹੇ ਹੋ? ਹਾਂਜੀ, ਅਸੀਂ ਇੱਥੇ ਰਹਿ ਰਹੇ ਹਾਂ। ਅੱਛਾ, ਫਿਰ ਬਾਰਡਰ ਦੇ ਨੇੜੇ ਹੀ ਹੋ ਤੁਸੀਂ। ਫਿਰ ਬਾਰਡਰ ਤੋਂ ਫੌਜ ਕਿੱਧਰੋਂ ਆਉਂਦੀ ਆ, ਕਿੱਥੇ ਜਾਂਦੀ ਆ? ਉਹ ਤੁਸੀਂ ਗੱਲਾਂ ਗੱਲਾਂ 'ਚ ਦੱਸ ਦੇਣਾ ਜੀ ਸਾਡਾ ਆਹ ਵੱਡਾ ਪੁਲ ਆ ਜੀ, ਸਾਡੇ ਆਹ ਫੈਕਟਰੀ ਆ ਜੀ, ਇਹ ਫੈਕਟਰੀ ਦਾ ਇੱਥੋਂ ਇੰਨਾ ਸਮਾਨ ਬਣਦਾ ਜੀ, ਇਹ ਦੇਸ਼ ਦੀ ਸਾਰੀ ਸੇਵਾ ਕਰਦੀ ਦੀ, ਸਾਰੇ ਦੇਸ਼ ਨੂੰ ਵਿਦੇਸ਼ ਨੂੰ ਇੱਥੇ ਸਮਾਨ ਬਣ ਕੇ ਜਾਂਦਾ। ਦੋਸਤੋ, ਇਹ ਗੱਲਾਂ ਕਰਨੀਆਂ ਵੀ ਜਸੂਸੀ ਹੈ। ਜਦੋਂ ਕਿਸੇ ਤੁਸੀਂ ਦੁਸ਼ਮਣ ਦੇਸ਼ ਨੂੰ ਕੋਈ ਇਸ ਤਰ੍ਹਾਂ ਦੀ ਗੱਲ ਦੱਸਣੀ ਆ, ਇਹ ਵੀ ਜਸੂਸੀ ਵਿੱਚ ਹੀ ਆਉਂਦੀ ਆ। ਤੁਹਾਨੂੰ ਪਤਾ ਹੀ ਨਹੀਂ ਚੱਲਦਾ, ਤੁਸੀਂ ਆਮ ਰੂਟੀਨ ਵਿੱਚ ਗੱਲ ਕਰੀ ਜਾਂਦੇ ਹੋ ਤੇ ਤੁਹਾਡੀ ਇਹ ਜਿਹੜੀ ਲੀਕੇਜ ਹੋ ਜਾਂਦੀ ਹੈ। ਤੁਸੀਂ ਜਦੋਂ ਦੱਸ ਹੀ ਦਿੱਤਾ ਵੀ ਸਾਡੇ ਏਰੀਏ ਵਿੱਚ ਬਹੁਤ ਵੱਡੀ ਫੈਕਟਰੀ ਆ ਜਿਹੜੀ ਕਿ ਵਿਦੇਸ਼ਾਂ ਨੂੰ ਸਮਾਨ ਸਪਲਾਈ ਕਰਦੀ ਆ। ਹੁਣ ਜਿਹੜਾ ਦੁਸ਼ਮਣ ਦੇਸ਼ ਹੋਊਗਾ, ਉਹਨੇ ਸੋਚਣਾ ਹੀ ਆ ਵੀ ਏਡੀ ਵੱਡੀ ਫੈਕਟਰੀ ਆ, ਉਹਨੂੰ ਵੀ ਟਾਰਗੇਟ, ਹਾਂ ਉਹਨੇ ਆਪਣਾ ਪਿੰਨ ਪੁਆਇੰਟ ਬਣਾ ਲੈਣਾ ਜਾਂ ਆਪਣਾ ਅਗਾਂਹ ਜਿਹੜਾ ਉਹਦਾ ਆਕਾ ਹੋਇਆ ਉਹਨੂੰ ਦੱਸੂਗਾ ਉਹ ਜੀ ਮੈਨੂੰ ਆਹ ਪਤਾ ਲੱਗਾ। ਹੌਲੀ ਹੌਲੀ ਫਿਰ ਉਹ ਤੁਹਾਡੇ 'ਤੇ ਜਿਹੜਾ ਹੈ ਵਿਸ਼ਵਾਸ ਬਣਾ ਕੇ ਤੁਸੀਂ ਵੀ ਵਿਸ਼ਵਾਸ ਕਰ ਲੈਂਦੇ ਹੋ। ਤੁਹਾਨੂੰ ਫਿਰ ਉਹ ਕਹਿ ਦੂਗਾ ਜੀ ਫੋਟੋ ਭੇਜ ਹਾਂ, ਤੁਸੀਂ ਫੋਟੋ ਵੀ ਭੇਜ ਦੇਣੀ ਰੂਟੀਨ 'ਚ। ਤੁਸੀਂ ਸਮਝਣਾ ਇਹਦਾ ਕੀ ਹੈ, ਫੋਟੋ ਤਾਂ ਆਮ ਹੀ ਲੱਗੀ ਹੁੰਦੀ ਹੈ WhatsApp 'ਤੇ ਵੀ, ਆਪਣੇ ਸੌਰੀ WhatsApp 'ਤੇ ਕਹਿ ਤਾ, Google ਤੋਂ ਵੀ ਆਪਾਂ ਲੋਡ ਕਰ ਸਕਦੇ ਜੀ। ਇੱਦਾਂ ਨਹੀਂ ਹੁੰਦਾ, Google 'ਤੇ ਕੁਛ ਫੋਟੋਆਂ ਹੋਰ ਹਿਸਾਬ ਨਾਲ ਹੁੰਦੀਆਂ, ਜਿਹੜੀ ਐਕਚੁਅਲ 'ਚ ਤੁਸੀਂ ਓਰੀਜਨਲ ਫੋਟੋ ਭੇਜਣੀ ਆ ਉਹਦੀ ਕੋਈ ਗੱਲਬਾਤ ਹੋਰ ਹੁੰਦੀ। ਇਹ ਜਸੂਸੀ ਆ, ਇਹਨੂੰ ਜਸੂਸੀ ਕਹਿੰਦੇ ਆ। ਦੋਸਤੋ, ਕਦੀ ਵੀ ਤੁਹਾਨੂੰ ਕੋਈ ਉਹੋ ਜਿਹੀ ਮੇਲ ਜਿਹੜੀ ਤੁਹਾਨੂੰ ਸ਼ੱਕੀ ਲੱਗਦੀ ਹੋਵੇ, ਜਿਹਦਾ ਮੇਲ ਦਾ ਐਡਰੈਸ ਸਹੀ ਨਾ ਤੁਹਾਨੂੰ ਲੱਗਦਾ ਹੋਵੇ, ਸ਼ੱਕ ਪੈਂਦਾ ਹੋਵੇ, ਕਦੀ ਵੀ ਉੱਤੇ ਕਲਿੱਕ ਨਾ ਕਰੋ। ਕੋਈ ਵੀ ਤੁਹਾਨੂੰ WhatsApp 'ਤੇ ਅਜਿਹਾ ਮੈਸੇਜ ਜਾਂ ਟੈਕਸਟ ਮੈਸੇਜ ਅਜਿਹਾ ਆਉਂਦਾ ਵਾ, ਉਹਨੂੰ ਵੀ ਕਦੀ ਕਲਿੱਕ ਨਾ ਕਰੋ। ਜਦੋਂ ਤੁਸੀਂ ਉਹਨੂੰ ਕਲਿੱਕ ਕਰਦੇ ਹੋ, ਉਹ ਤੁਹਾਡਾ ਜਿਹੜਾ ਫੋਨ ਉਹ ਹੈਕ ਹੋ ਜਾਂਦਾ। ਜਦੋਂ ਉਹ ਫੋਨ ਹੈਕ ਹੋ ਜਾਂਦਾ, ਫਿਰ ਉਹ ਜਿਹੜੇ ਉੱਧਰ ਦੁਸ਼ਮਣ ਦੇਸ਼ ਦੇ ਬੈਠੇ ਆ, ਉਹ ਫਿਰ ਇਸੇ ਕੰਮ 'ਚ ਕਿਸੇ ਨਾ ਕਿਸੇ ਬੰਦੇ ਨੂੰ ਆਪਣੇ ਅੜਿੱਕੇ 'ਚ ਲੈਂਦੇ ਆ। ਉਹ ਵਿਸ਼ਵਾਸ ਵਿੱਚ ਲੈ ਕੇ ਤੁਹਾਨੂੰ ਕੋਈ ਲਾਲਚ ਦੇ ਕੇ ਤੁਹਾਨੂੰ ਫਿਰ ਅਜਿਹੀਆਂ ਗੱਲਾਂ ਪੁੱਛਦੇ ਆ। ਤੁਹਾਨੂੰ ਉਹ ਫਿਰ ਫੈਕਟਰੀਆਂ ਬਾਰੇ ਵੀ ਪੁੱਛਣਗੇ, ਤੁਸੀਂ ਦੱਸੋਗੇ ਵੀ ਇੱਥੇ ਦੇਸ਼ ਦੇ ਵਿੱਚ ਜਹਾਜ਼ ਬਣਦੇ ਵੱਡੇ ਵੱਡੇ, ਸਾਡੇ ਲੜਾਈ ਵਾਲੇ ਜਹਾਜ਼ ਵੀ ਇੱਥੇ ਹੀ ਬਣਦੇ ਆ। ਇਹ ਪੁਲ ਜਿਹੜੇ ਦੋ ਅਹਿਮ ਪੁਲ ਆ ਜੀ, ਫੌਜ ਸਾਰੀ ਫੌਜ ਹੀ ਇੱਥੋਂ ਦੀ ਲੰਘਦੀ ਆ ਜੀ। ਇਹ ਜਸੂਸੀ ਹੈ ਦੋਸਤੋ। ਕਦੀ ਵੀ ਜਿਸ ਥਾਲੀ 'ਚ ਖਾਈਏ ਉਸੇ ਛੇਕ ਨਾ ਕਰੀਏ। ਬੜੀਆਂ ਬੜੀਆਂ ਕੁਰਬਾਨੀਆਂ ਸਾਡੇ ਦੇਸ਼ ਵਾਸਤੇ ਦਿੱਤੀਆਂ। ਦੇਸ਼ ਭਗਤ ਬਣੋ, ਕਦੀ ਵੀ ਇਹੋ ਜਿਹੀ ਲੀਕੇਜ ਨਾ ਕਰੋ, ਇਹੋ ਜਿਹੇ ਬੰਦਿਆਂ ਤੋਂ ਹਮੇਸ਼ਾ ਬਚ ਕੇ ਰਹੋ। ਕੁਛ ਨਹੀਂ ਮਿਲਣਾ ਆਪਾਂ ਨੂੰ ਇਹਨਾਂ ਤੋਂ। ਕਦੀ ਵੀ ਆਪਾਂ ਗੱਦਾਰ ਨਾ ਆਪਣੇ ਆਪ ਨੂੰ ਕਹਾਈਏ, ਅਸੀਂ ਹਰ ਵੇਲੇ ਦੇਸ਼ ਭਗਤ ਕਹਾਈਏ, ਦੇਸ਼ ਭਗਤੀ ਦਾ ਹੀ ਨਾਅਰਾ ਲਾਈਏ। ਜੈ ਹਿੰਦ, ਜੈ ਭਾਰਤ ਮਾਤਾ। ਦੋਸਤੋ, ਇਹ ਮੇਰੀ ਕੁਛ ਆਮ ਬੱਚਿਆਂ ਵਾਸਤੇ ਜਿਹੜੇ ਯੰਗ ਏਜ ਨੇ ਉਹਨਾਂ ਨੂੰ ਦਿਸ਼ਾ ਦੇਣ ਵਾਸਤੇ ਵੀਡੀਓ ਬਣਾਉਣ ਦੀ ਮੈਂ ਥੋੜ੍ਹਾ ਜਿਹਾ ਯਤਨ ਕੀਤਾ ਸੀਗਾ, ਤਾਂ ਕਿ ਕੋਈ ਵੀ ਬੱਚਾ ਜਿਹੜਾ ਕੁਛ ਨਾ ਕੁਛ ਮੇਰੀ ਵੀਡੀਓ ਤੋਂ ਸਿੱਖ ਲਵੇ ਤਾਂ ਮੈਂ ਆਪਣੇ ਆਪ ਨੂੰ ਦੇਸ਼ ਭਗਤ ਹੀ ਮੰਨੂਗਾ।
ਤੁਹਾਨੂੰ ਦਿਸ਼ਾ ਥੋੜ੍ਹੀ ਬਹੁਤ ਵੀ, ਜੇ ਇਸ ਤੋਂ ਤੁਹਾਨੂੰ ਥੋੜ੍ਹਾ ਬਹੁਤ ਵੀ ਚਾਨਣ ਮਿਲਿਆ ਹੋਊਗਾ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜੇ ਚੰਗੀ ਲੱਗੀ ਤਾਂ ਲਾਈਕ ਕਰਿਓ। ਵੀਡੀਓ ਵੇਖਣ ਵਾਸਤੇ ਤੁਸੀਂ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਰੱਬ ਰਾਖਾ। ਜੈ ਹਿੰਦ।